Jagbani ਪੰਜਾਬ ਕੇਸਰੀ ਦੇ ਨਾਲ ਮੈਂ ਸੁਖਵਿੰਦਰ ਸਿੰਘ ਅੱਜ ਪਹੁੰਚਿਆ ਭਾਰਤ ਪਾਕ ਅੰਤਰਰਾਸ਼ਟਰੀ ਸਰਹੱਦ ਤੇ, ਜਿੱਥੋਂ ਦੇ ਕਿਸਾਨ ਬੜੇ ਹੀ ਲਾਚਾਰ ਨੇ, ਕਿਉਂਕਿ ਇਹ ਕਿਸਾਨਾਂ ਦੀ ਦਲੇਰੀ ਵੇਖਣ ਵਾਲੀ ਏ। ਕਦੇ ਇਹਨਾਂ ਨੂੰ ਹੜ੍ਹਾਂ ਦੀ ਮਾਰ ਆਉਂਦੀ ਹੈ, ਕਦੇ ਗੜੇਮਾਰੀ ਦੀ ਮਾਰ ਆਉਂਦੀ ਹੈ, ਕਦੇ ਆਪਰੇਸ਼ਨ ਸੰਦੂਰ ਜਾਂ ਹੋਰ ਮਾਈਨਾਂ ਦੇ ਦੌਰਾਨ ਇਹਨਾਂ ਨੂੰ ਸਮਾਨ ਚੱਕ ਕੇ ਵਾਪਸ ਜਾਣਾ ਪੈਂਦਾ ਅਤੇ ਖੱਜਲ ਖੁਆਰ ਹੋਣਾ ਪੈਂਦਾ। ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸਨ, ਉਹ ਹਾਲੇ ਵੀ ਕਿਸਾਨ ਉਸ ਹੜ੍ਹ ਦਾ ਸੰਤਾਪ ਭੋਗ ਰਹੇ ਨੇ। ਬੜੀ ਮੁਸ਼ਕਲ ਦੇ ਨਾਲ ਉਸ ਤੋਂ ਬਾਅਦ ਜਿਹੜੀ ਝੋਨੇ ਦੀ ਫਸਲ ਜਿਹੜੀ ਏ ਪੂਰੇ ਸੋਨੇ ਦੇ ਵਾਂਗ ਖੜੀ ਸੀ, ਤਾਂ ਇਸ ਵਾਰ ਕਿਸਾਨਾਂ ਨੇ ਸੋਚਿਆ ਸੀ ਕਿ ਅਸੀਂ ਆਪਦੇ ਬੱਚਿਆਂ ਦੇ ਵਿਆਹ ਕਰਾਂਗੇ, ਆਪਦਾ ਕਰਜ਼ਾ ਲਾਵਾਂਗੇ। ਕਿਸੇ ਨੇ ਸੋਚਿਆ ਸੀ ਕਿ ਅਸੀਂ ਆਪਦੇ ਬੱਚਿਆਂ ਨੂੰ ਚੰਗੀ ਪੜ੍ਹਾਈ ਕਰਾਵਾਂਗੇ, ਕਾਲਜ ਦੇ ਵਿੱਚ ਦਾਖਲਾ ਦਿਵਾਵਾਂਗੇ, ਪਰ ਇਸ ਵਾਰ ਸਾਰੇ ਕਿਸਾਨਾਂ ਦੇ ਸੁਪਨੇ ਜਿਹੜੇ ਹੈ ਉਹ ਚਕਨਾਚੂਰ ਹੋ ਗਏ, ਕਿਉਂਕਿ ਪਾਣੀ ਦੀ ਹੜ੍ਹਾਂ ਦੀ ਮਾਰ ਨੇ ਇਸ ਵਾਰ ਜਿਹੜੇ ਕਿਸਾਨ ਫਿਰ ਤੋਂ ਜਿਹੜੇ ਹੈ ਗਰੀਬ ਤੇ ਲਾਚਾਰ ਕਰ ਦਿੱਤੇ ਆ। ਤੁਸੀਂ ਵੇਖ ਰਹੇ ਹੋ, ਮੈਂ ਕਿਸਾਨਾਂ ਦੇ ਵਿਚਕਾਰ ਖੜਿਆ, ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ। ਇੱਧਰ ਮੇਰੇ ਪਿੱਛੇ ਪਿੰਡ ਹੈ ਇੱਕ ਮੁਹਾਰ ਖੀਵਾ, ਤੇ ਇੱਧਰ ਜਿਹੜਾ ਅਹ, ਪਾਣੀ ਦੀ ਚਪੇਟ ਦੇ ਵਿੱਚ ਹੈ ਪ- ਪਿੰਡ ਹੈ ਮੁਹਾਰ ਜਮਸ਼ੇਰ, ਤਾਂ ਉੱਥੋਂ ਦੇ ਲੋਕ ਜਿਨ੍ਹਾਂ ਦੀ ਇੱਧਰ ਹਜ਼ਾਰ ਏਕੜ ਦੇ ਕਰੀਬ, ਨੌਂ ਸੌ ਏਕੜ ਦੇ ਕਰੀਬ ਜਿਹੜੀ ਫਸਲ ਹੈ ਉਸ ਜਿਹੜੀ ਹੈ ਬਿਲਕੁਲ ਤਬਾਹ ਹੁੰਦੀ ਵਿਖਾਈ ਦੇ ਰਹੀ ਹੈ ਅੱਖਾਂ ਦੇ ਸਾਹਮਣੇ। ਤਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ? ਆਪਾਂ ਇੱਕ ਜਦੋਂ ਆਪਦਾ ਪੁੱਤ ਪਾਲਦੇ ਆ, ਜਵਾਕ ਪਾਲਦੇ ਆ, ਬੜੀ ਜ਼ਿਆਦਾ ਦੇਖਭਾਲ ਕਰਦੇ ਆ, ਇਹ ਫਸਲਾਂ ਨੂੰ ਤੁਸੀਂ ਆਪਦੇ ਪੁੱਤਾਂ ਵਾਂਗ ਹੀ ਪਾਲਿਆ, ਤੁਹਾਡੀਆਂ ਅੱਖਾਂ ਦੇ ਸਾਹਮਣੇ ਜਿਹੜੀਆਂ ਤੁਹਾਡੀਆਂ ਜਿਹੜੀਆਂ ਫਸਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਤਬਾਹ ਹੋ ਗਈਆਂ, ਇਸ ਵਾਰੀ ਫਿਰ ਅੱਖਾਂ ਦੇ ਸਾਹਮਣੇ ਤਬਾਹ ਹੁੰਦੀਆਂ ਵਿਖਾਈ ਦੇ ਰਹੀਆਂ।
ਹਾਂਜੀ ਸਰ, ਜਿਹੜੀ ਫਸਲ ਸਾਡੀ ਪੁੱਤਾਂ ਵਾਂਗੂ ਅਸੀਂ ਪਾਲ ਰਹੇ ਹਾਂ, ਲੇਕਿਨ ਪੁੱਤ ਨੂੰ ਤਾਂ ਅਸੀਂ ਇੱਕ ਟਾਈਮ ਰੋਟੀ ਨਹੀਂ ਦਿੰਦੇ ਤਾਂ ਚੱਲ ਜਾਂਦਾ ਹੈ। ਜਿਹੜੀ ਸਾਡੀ ਫਸਲ ਹੈ, ਫਸਲ ਨੂੰ ਅਸੀਂ ਟਾਈਮ ਸਿਰ ਖਾਦ ਦਿੰਨੇ ਆ, ਟਾਈਮ ਸਿਰ ਦਵਾਈ ਦਿੰਨੇ ਆ ਕਿ ਜਿਹਦੇ ਨਾਲ ਸਾਡਾ ਕਰਜ਼ਾ ਜਿਹੜਾ ਦੋ ਹਜ਼ਾਰ ਤੇਈ ਦਾ ਚੜ੍ਹਿਆ ਨਾ, ਉਹ ਉਤਰ ਜਾਵੇ ਤੇ ਅਸੀਂ ਆਪਣਾ ਕੋਈ ਨਵਾਂ ਘਰ ਬਣਾ ਸਕੀਏ ਜਾਂ ਕੋਈ ਬੱਚੇ ਦਾ ਵਿਆਹ ਕਰ ਸਕੀਏ, ਚੰਗੇ ਕਾਲਜ ਦੇ ਵਿੱਚ ਉਹਨੂੰ ਅਸੀਂ ਐਡਮਿਸ਼ਨ ਦਵਾ ਸਕੀਏ। ਲੇਕਿਨ ਇਹੋ ਜਿਹੇ ਸਾਡੇ ਜਿਹੜੇ ਸੁਪਨੇ ਸੀ ਨਾ, ਉਹ ਸੁਪਨੇ ਬਣ ਕੇ ਰਹਿ ਗਏ ਨੇ, ਹਕੀਕਤ ਵਿੱਚ ਨਹੀਂ ਬਦਲੇ। ਦੋ ਹਜ਼ਾਰ ਤੇਈ ਤੋਂ ਬਾਅਦ ਸਰ, ਦੋ ਹਜ਼ਾਰ ਤੇਈ ਦੇ ਤਾਂ ਮੇਰੇ ਹਿਸਾਬ ਨਾਲ ਅਜੇ ਸਾਡੇ ਕੱਪੜੇ ਵੀ ਨਹੀਂ ਧੋਪੇ ਜਿਹੜੇ ਗਲੇ ਹੋਏ ਸੀ। ਉੱਤੋਂ ਆਪਰੇਸ਼ਨ ਸੰਦੂਰ ਕਰਤਾ ਸਰਕਾਰ ਨੇ। ਆਪਰੇਸ਼ਨ ਸੰਦੂਰ ਐਸਾ ਹੋਇਆ ਕਿ ਸਾਡਾ ਤਾਂ ਸੰਦੂਰ ਹੀ ਉਜੜ ਗਿਆ।
ਉੱਠ ਕੇ ਜਾਣਾ ਪਿਆ ਇੱਥੋਂ?
ਸਰ, ਉੱਠ ਕੇ ਕੀ ਜਾਣਾ ਪਿਆ, ਸਾਡੇ ਤਾਂ ਸਾਰੇ ਮੰਜੇ ਬਿਸਤਰੇ ਜੋ ਸੀਗੇ, ਭਾਂਡਾ ਟਿੰਡਰ ਬਿਖਰ ਗਿਆ, ਘਰ ਉਜੜ ਗਏ। ਹੁਣ ਜਿਹੜਾ ਉਸ ਤੋਂ ਬਾਅਦ ਉਹਦੀ ਅਜੇ ਸਾਡੇ ਤੱਕ ਮੇਰੇ ਹਿਸਾਬ ਨਾਲ ਤਾਂ ਅਜੇ ਸਾਹ ਠੀਕ ਨਹੀਂ ਹੋਇਆ ਤੇ ਹੁਣ ਦੋ ਹਜ਼ਾਰ ਪੱਚੀ ਦੇ ਹੜ੍ਹ ਦੇ ਅਸੀਂ ਚਪੇਟ 'ਚ ਆ ਚੁੱਕੇ ਹਾਂ।
ਆ ਮੇਰੇ ਪਿੱਛੇ ਦੇ ਦਿਖਾਇਆ ਜਾਏਗਾ, ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਕਿ ਕਿਸਾਨਾਂ ਨੇ ਜਿਹੜਾ ਆਪਣਾ ਸਮਾਨ ਕੱਢਣਾ ਸ਼ੁਰੂ ਕਰ ਦਿੱਤਾ ਹੈ। ਇੱਕ ਪੁਲ ਦੇ ਉੱਪਰੋਂ ਲੋਕ ਜਿਹੜੇ ਆ ਆਪਣੇ ਬਜ- ਬਾਲੀ ਬੱਚਾ ਤੇ ਸਮਾਨ ਲੈ ਕੇ ਜਿਹੜਾ ਹੈ ਉਹ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਹੋਰ ਅੱਗੇ ਗੱਲਬਾਤ ਕਰਾਂਗੇ। ਇਸ ਵਾਰੀ ਪਾਣੀ ਪਿਛਲੀ ਵਾਰ ਨਾਲੋਂ ਜ਼ਿਆਦਾ ਹੈ ਜਾਂ ਘਟਿਆ?
ਸਰ, ਪਾਣੀ ਪਿਛਲੀ ਵਾਰ ਵਾਂਗ ਹੀ ਹੋ ਰਿਹਾ ਹੈ। ਅਗਰ ਮੰਨ ਕੇ ਚਲੋ ਕਿ ਅੱਜ ਇੰਨੀ ਛੱਬੀ ਅਗ- ਸੋਲਾਂ ਅਗਸਤ ਹੋ ਚੁੱਕੀ ਹੈ, ਅੱਜ ਅਗਰ ਪਾਣੀ ਵੱਧਦਾ ਹੈ ਤਾਂ ਪਿਛਲੀ ਪਾਣੀ ਜਿੰਨਾ ਪਾਣੀ ਹੋ ਜਾਣਾ, ਦੋ ਹਜ਼ਾਰ ਤੇਈ ਜਿੰਨਾ ਹਾਂਜੀ ਸਰ।
ਹੋ ਜਾਣਾ। ਤੇ ਇੱਥੋਂ ਪਾਰ ਦੀ ਗੱਲ ਕਰੀਏ, ਪਾਰ ਕਿੰਨੇ ਪਿੰਡ ਨੇ?
ਸਰ, ਪਾਰ ਇੱਕ ਹੀ ਪਿੰਡ ਹੈ ਮੁਹਾਰ ਜਮਸ਼ੇਰ, ਜਿਹਦਾ ਰਕਬਾ ਤਕਰੀਬਨ ਤਕਰੀਬਨ ਚੌਦਾਂ ਸੌ ਏਕੜ ਹੈ।
ਤੇ ਜਿਹੜਾ ਡੁੱਬ ਚੁੱਕਿਆ ਹੈ, ਘੱਟੋ ਘੱਟ ਉਹ ਹਜ਼ਾਰ ਏਕੜ ਦੇ ਕਰੀਬ ਡੁੱਬ ਚੁੱਕਿਆ ਹੈ।
ਡੁੱਬ ਚੁੱਕਿਆ।
ਹਾਂਜੀ ਸਰ।
ਪਾਰ ਫਸਲਾਂ ਕਿਹੜੀਆਂ ਕਿਹੜੀਆਂ?
ਸਰ, ਪਾਰ ਸਬਜ਼ੀਆਂ ਸੀਗੀਆਂ, ਕਿਉਂਕਿ ਗਰੀਬ ਲੋਕ ਨੇ, ਦੋ ਦੋ ਏਕੜ, ਡੇਢ ਡੇਢ ਏਕੜ ਦੇ ਮਾਲਕ ਨੇ, ਜਿੰਦੇ ਵਿੱਚੋਂ ਹਰੇਕ ਬੰਦੇ ਦੀ ਘੱਟੋ ਘੱਟ ਛੇ ਕਨਾਲਾ ਪਾਣੀ ਦੇ ਵਿੱਚ ਭਰ ਚੁੱਕੀ ਹੈ ਸ਼ੁਰੂ ਤੋਂ ਹੀ, ਜਦੋਂ ਸਟਾਰਟਿੰਗ ਤੋਂ ਆਇਆ। ਜਿਹੜਾ ਬਚੀ ਫਸਲ ਉਹ ਵੀ ਹੁਣ ਡੁੱਬ ਚੁੱਕੀ ਹੈ। ਹਲਕੀ ਫੁਲਕੀ ਜੇਕਰ ਕਿਸੇ ਦੀ ਵੇਖ ਰਹੀ ਹੈ ਫਸਲ ਤਾਂ ਪਾਣੀ ਦਾ ਲੈਵਲ ਅਜੇ ਵੱਧਦਾ ਹੀ ਜਾਂਦਾ, ਕੋਈ ਇਹ ਨਹੀਂਗਾ ਵੀ ਘਟ ਰਿਹਾ।
ਪਸ਼ੂਆਂ ਦਾ ਚਾਰਾ ਵੀ ਹੈ?
ਹਾਂਜੀ, ਪਸ਼ੂਆਂ ਦਾ ਚਾਰਾ ਵੀ ਹੈ ਸਰ, ਲੇਕਿਨ ਉਹ ਤਾਂ ਝੋਨਾ ਤਕਰੀਬਨ ਹੋਵੇਗਾ ਸਰ, ਇਹਦੇ ਚ ਨੌਂ ਸੌ ਕਿੱਲੇ ਦੇ ਕਰੀਬ ਝੋਨਾ ਹੋਊਗਾ ਸਰ।
ਕਿੰਨਾ ਕੁ ਹੈ ਇੱਧਰ ਪਿੱਛੇ? ਹੋਏਗਾ।
ਹਾਂਜੀ ਸਰ।
ਕਿੰਨਾ ਕੁ ਜਿਹੜਾ ਫਸਲ ਕਿੰਨੀ ਕੁ ਬਰਬਾਦ ਹੋ ਚੁੱਕੀ ਹੈ, ਕਿੰਨੀ ਕੁ ਬਚੀ ਹੈ?
ਸਰ, ਇਹਦੇ ਵਿੱਚੋਂ ਤਕਰੀਬਨ ਦਸ ਪਰਸੈਂਟ ਬਚੀ ਆ, ਬਾਕੀ ਸਾਰੀ ਮੰਨ ਕੇ ਚਲੋ ਬਰਬਾਦ ਹੋ ਗਈ।
ਬਰਬਾਦ ਹੋ ਗਈ।
ਸਰ, ਇੱਧਰ ਕੈਮਰਾ ਘੁਮਾ ਕੇ ਵਿਖਾ ਦਿਓ ਕਿ ਮੁਹਾਰ ਸੋਨੇ ਵਾਲੇ ਤਰਫ ਜਿਹੜੇ ਬਾਰਡਰ ਹੈ, ਉਧਰ ਵੀ ਪਾਣੀ ਪਾਕਿਸਤਾਨ ਦੀ ਤਰਫੋਂ ਘੁੰਮ ਕੇ ਆ ਰਿਹਾ ਹੈ। ਜਿਹੜੇ ਸਾਡੇ ਪਿੱਛੇ ਮੁਹਾਰ ਸੋਨਾ ਪਿੰਡ ਹੈ, ਮੁਹਾਰ ਖੀਵਾ, ਮੁਹਾਰ ਖੀਵਾ ਭਵਾਨੀ ਹੈ, ਇੱਥੋਂ ਅਗਰ ਪਾਣੀ ਟੁੱਟਦਾ ਤਾਂ ਸਾਡੇ ਚਾਰੋਂ ਪਿੰਡ ਬਰਬਾਦ ਹੁੰਦੇ ਆ। ਅਸੀਂ ਪ੍ਰਸ਼ਾਸਨ ਨੂੰ ਘੱਟੋ ਘੱਟ ਦਸ ਵਾਰੀ ਇਸ ਗੱਲ ਦੀ ਵਾਰ ਲਾ ਚੁੱਕੇ ਹਾਂ ਕਿ ਸਾਡੇ ਬੰਨ ਬਣਾਏ ਜਾਣ ਦੋਨਾਂ ਸਾਈਡਾਂ ਤੋਂ, ਕਿ ਸਾਡੀ ਫਸਲ ਬਚ ਜਾਵੇ, ਅਸੀਂ ਵੀ ਆਪਣਾ ਜੀਵਨ ਜਿਹੜਾ ਹੈ ਵਧੀਆ ਬਤੀਤ ਕਰ ਸਕੀਏ ਔਰ ਆਪਣੇ ਬੱਚਿਆਂ ਨੂੰ ਪੜ੍ਹਾ ਸਕੀਏ। ਹੁਣ ਇੱਥੇ ਨਾ ਕੋਈ ਗਰਾਊਂਡ ਹੈ, ਨਾ ਕੋਈ ਚੱਜ ਦੇ ਕੋਈ ਖੇਡ ਖੇਡਣ ਦਾ ਸਿਸਟਮ ਹੈ।
ਇੱਕ ਪਿੱਛੇ ਮੈਂ ਕਿਸਾਨ ਨਾਲ ਗੱਲ ਕਰ ਰਿਹਾ ਸੀ, ਕਿਸਾਨ ਨੇ ਦੱਸਿਆ ਕਿ ਪਿੱਛੇ ਇੱਕ ਪਿੰਡ ਹੈ ਤੇ ਇੱਥੇ ਨਿੱਕੀਆਂ ਨਿੱਕੀਆਂ ਢਾਣੀਆਂ ਬਹੁਤ ਜ਼ਿਆਦਾ ਹੈ। ਉਹ ਜਿਹੜੀਆਂ ਢਾਣੀਆਂ ਤੇ ਪਿੰਡ ਨੇ, ਉਹ ਲੋਕ ਉੱਠ ਕੇ ਇੱਧਰ ਆ ਗਏ ਜਾਂ ਉਹ ਪਾਣੀ ਦੀ ਚਪੇਟ 'ਚ ਹੈ?
ਸਰ, ਕੁਛ ਤਾਂ ਲੋਕ ਆ ਰਹੇ ਨੇ ਹੁਣ ਉੱਠ ਕੇ, ਕੁਛ ਲੋਕ ਪਹਿਲੇ ਹੀ ਪਿਛਾ ਸ਼ਿਫਟ ਹੋਏ ਹੋਏ ਨੇ, ਪਾਣੀ ਤੋਂ ਪਹਿਲੇ ਹੀ ਹੋ ਗਏ ਨੇ ਕਿ ਪਾਣੀ ਆ ਰਿਹਾ ਤਾਂ ਆਪਾਂ ਪਿਛਾ ਸ਼ਿਫਟ ਹੋ ਚਲੀਏ। ਕੁਛ ਲੋਕ ਬੈਠੇ ਨੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈਗਾ, ਪਿੱਛੇ ਕੈਂਪ ਨਹੀਂ ਹੈਗਾ ਕੋਈ, ਜਾਂ ਕਿਸੇ ਤਰ੍ਹਾਂ ਰਹਿਣ ਦੀ ਜਗ੍ਹਾ ਨਹੀਂ ਹੈਗੀ, ਕਿਵੇਂ ਕੋਈ ਲੋਕ
ਪਿੰਡ ਦੀ ਚਪੇਟ ਚਪੇਟ ਦੇ ਵਿੱਚ ਆ ਚੁੱਕੇ?
ਹਾਂ ਸਰ, ਪਾਣੀ ਚਾਰੋਂ ਪਾਸੋਂ ਘੇਰ ਘੇਰ ਲਿਆ ਹੈ ਉਹਨੇ। ਜਿਹੜੀਆਂ ਢਾਣੀਆਂ ਨੇ, ਢਾਣੀਆਂ ਤਾਂ ਪਹਿਲੇ ਹੀ ਡੁੱਬ ਚੁੱਕੀਆਂ ਨੇ ਕਣੀਆਂ।
ਡੁੱਬ ਚੁੱਕੀ।
ਹਾਂਜੀ ਸਰ।
ਹੁਣ ਜਿਹੜੇ ਪ- ਪਸ਼ੂ ਹੈ, ਬਾਲੀ ਬੱਚਾ, ਉਹ ਕਿਵੇਂ ਜੀਵਨ ਬਤੀਤ ਕਰ ਰਿਹਾ ਆਹ ਵਾਲੇ ਦਿਨਾਂ ਦੇ ਵਿੱਚ, ਘੜੀ ਦੇ ਵਿੱਚ?
ਸਰ, ਇਹ ਬਹੁਤ ਮਾੜੇ ਹਾਲਾਤ ਨੇ। ਪਿਛਲੇ ਸਾਲ ਜੋ ਕਣਕ ਕੱਟੀ ਗਈ ਸੀ, ਉਹਦੀ ਤੂੜੀ ਵੀ ਪਿਛਾਂ ਬੀਐਸਐਫ ਨੇ ਨਹੀਂ ਲਿਆਣ ਦਿੱਤੀ, ਅੰਦਰ ਹੀ ਰੱਖੀ ਹੋਈ, ਜਿਹੜੀ ਹੁਣ ਪਾਣੀ ਦੀ ਲਪੇਟ ਚ ਆ ਗਈ ਕਿ ਇਹਨਾਂ ਲੋਕਾਂ ਕੋਲ ਤਾਂ, ਜਿਹੜੇ ਮਾਰ ਜਮਸ਼ੇਰ ਦੇ ਖਾਸ ਕਰਕੇ ਲੋਕ ਨੇ, ਉਹਨਾਂ ਕੋਲ ਤਾਂ ਤੂੜੀ ਵੀ ਹੈ ਨਹੀਂ ਪਾਣ ਨੂੰ। ਚਲੋ ਸਾਡੇ ਜੇ ਸੁੱਕਿਆ ਹੈ, ਅਗਰ ਆਹ ਬੰਨ ਕਾਮਯਾਬ ਹੁੰਦਾ ਹੈ ਤੇ ਇਹ ਲੋਕ ਸਾਡੇ ਪਿੰਡਾਂ ਦੇ ਵਿੱਚ ਸ਼ਿਫਟ ਹੋ ਸਕਦੇ ਨੇ।
ਸ਼ਿਫਟ ਹੋ ਸਕਦੇ।
ਹਾਂਜੀ, ਜੇ ਇਹ ਬੰਨ ਕਾਮਯਾਬ ਨਹੀਂ ਹੁੰਦਾ, ਪ੍ਰਸ਼ਾਸਨ ਸਾਡੀ ਕੋਈ ਸਾਰ ਨਹੀਂ ਲੈਂਦਾ, ਤਾਂ ਮੈਨੂੰ ਲੱਗਦਾ ਕਿ ਹਾਲਾਤ ਇੰਨੇ ਵਿਗੜ ਜਾਣਗੇ ਕਿ ਮੁਹਾਰ ਸੋਨਾ ਚਾਰੋਂ ਪਿੰਡਾਂ ਨੂੰ ਉੱਠ ਕੇ ਪਿੱਛੇ ਕਿਤੇ ਜਾਣਾ ਪਏਗਾ।
ਹੋਰ ਵੀ ਕਿਸਾਨ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਆ ਪਾਣੀ ਦੇ ਪੱਧਰ ਦੀ ਗੱਲ ਕਰਾਂਗੇ। ਪਿਛਲੇ ਕਈ ਦਿਨਾਂ ਤੋਂ ਪਾਣੀ ਜਿਹੜਾ ਪਾਣੀ ਦਾ ਵਹਾਅ ਚੱਲਦਾ ਆ ਰਿਹਾ ਆ, ਅੱਜ ਤੋਂ ਲੈ ਕੇ ਤੇ ਕੱਲ ਦੇ ਵਿੱਚ ਪਾਣੀ ਦੇ ਘਟਣ ਦੇ ਅਸਾਰ ਕੋਈ ਦਿਖਾਈ ਦੇ ਰਿਹਾ ਜਾਂ ਨਹੀਂ?
ਨਹੀਂ ਦੇ ਰਿਹਾ ਜੀ।
ਕਿੰਨਾ ਕੁ ਵਧਿਆ ਪਾਣੀ?
ਕੱਲ ਤੇ ਅੱਜ ਵਿੱਚ ਘੱਟ ਤੋਂ ਘੱਟ ਡੇਢ ਫੁੱਟ ਵੱਧ ਗਿਆ।
ਡੇਢ ਫੁੱਟ ਵਧਿਆ।
ਹਾਂਜੀ ਹਾਂਜੀ, ਅਜੇ ਵੀ ਵਧੀ ਜਾਂਦਾ ਹੈ।
ਕੋਈ ਪਿੱਛੋਂ ਪ੍ਰਸ਼ਾਸਨ ਦੀ ਕੋਈ ਚੇਤਾਵਨੀ ਜਾਂ ਕੋਈ ਉਹਨਾਂ ਨੇ ਅਲਟੀਮੇਟ ਦਿੱਤਾ ਹੈ, ਪਾਣੀ ਹੋਰ ਵਧੇਗਾ ਜਾਂ ਘਟੇਗਾ?
ਨਹੀਂ ਜੀ।
ਕੁਛ ਨਹੀਂ?
ਨਹੀਂ, ਕੁਛ ਨਹੀਂ ਦਿੱਤਾ।
ਤੇ ਮੇਨ ਮੰਗ ਕੀ ਹੈ ਹੁਣ ਤੁਹਾਡੀ ਪ੍ਰਸ਼ਾਸਨ?
ਮੰਗ ਸਾਡੀ ਇਹ ਹੀ ਹੈਗੀ ਹੈ, ਜਿਹੜਾ ਅੱਗੇ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਵੀ ਸਾਡਾ ਬੰਨ ਦੇ ਸਹਾਇਤਾ ਕਰਨ ਤੇ ਬੰਨ ਕਾਮਯਾਬ ਕਰਾਉਣ, ਤੇ ਸਾਡੀ ਇੰਨੀ ਬਹੁਤ ਸਹਾਇਤਾ ਹੈ।
ਆ ਪਿੱਛੇ ਨਜ਼ਰ ਮਰਵਾਈ ਜਾਏਗੀ ਕਿ ਜਿੰਨੀ ਆਵਾਮ ਜਿਹੜੀ ਇੱਥੋਂ ਦੀ ਖੜੀ ਹੈ, ਮੁਹਾਰ, ਜਮਸ਼ੇਰ ਅਤੇ ਹੋਰ ਬਹੁਤ ਸਾਰੇ ਪਿੰਡ ਨੇ ਇੱਥੇ, ਇੱਧਰ ਪੇ ਦਿਖਾਇਆ ਜਾਏਗਾ। ਆ ਪਿੱਛੇ ਜੇਸੀਬੀ ਵੀ ਚੱਲ ਰਹੀ ਹੈ, ਮੈਂ ਤੁਹਾਨੂੰ ਦਿਖਾ ਦਿਆਂ ਕਿ ਇੱਧਰ ਪਿੱਛੇ ਨਜ਼ਰ ਮਰਵਾਈ ਜਾਏਗੀ ਜਿੰਨੀ ਇੱਥੋਂ ਦੀ ਪਬਲਿਕ ਖੜੀ ਹੈ। ਦੱਸ ਦਈਏ ਕਿ ਇਹ ਤਾਂ ਖੜਿਆ, ਇਹਨਾਂ ਨੇ ਆਪਦੀ ਜੇਸੀਬੀ ਆਪਦੇ ਕੋਲੋਂ ਲਗਾ ਕੇ ਜਿਹੜਾ ਇਹ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਅਗਰ ਦਿਖਾ ਦਈਏ ਕਿ ਆ ਮੈਂ ਸਹਿਯੋਗੀ ਨੂੰ ਕਹਾਂਗਾ ਦਿਖਾਇਆ ਜਾਏਗਾ, ਆ ਜਿਹੜਾ ਪਾਣੀ ਬਿਲਕੁਲ ਸੜਕ ਦੇ ਨਾਲ ਲੱਗ ਚੁੱਕਿਆ ਬੰਨ ਦੇ। ਅਗਰ ਅਗਰ ਜਿਹੜਾ ਇਹ ਪਾਣੀ ਟੁੱਟਦਾ, ਅਗਰ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਣੀ ਟੁੱਟਦਾ ਤਾਂ ਜਿਹੜਾ ਪਾਣੀ ਦਿਖਾਇਆ ਜਾਏਗਾ ਇਸ ਰਕਬੇ ਦੇ ਵਿੱਚ ਪਾਣੀ ਜਾਣ ਨੂੰ ਜਿਹੜਾ ਤਿਆਰ ਹੈ। ਅਗਰ ਇਹ ਰਕਬੇ ਦੇ ਵਿੱਚ ਪਾਣੀ ਜਾਂਦਾ ਤਾਂ ਕਿਸਾਨਾਂ ਦਾ ਜਿਹੜਾ ਕੁਝ ਨਹੀਂ ਬਚੇਗਾ, ਹਜ਼ਾਰਾਂ ਏਕੜ ਜਿਹੜਾ ਜਿਹੜਾ ਏਰੀਆ ਬਰਬਾਦ ਹੋ ਜਾਏਗਾ। ਇਸ ਤੋਂ ਅੱਗੇ ਬਹੁਤ ਸਾਰੇ ਪਿੰਡ ਪੈਂਦੇ ਆ, ਸਾਰੇ ਪਿੰਡਾਂ ਨੂੰ ਜਿਹੜੀ ਬੜੀ ਵੱਡੀ ਮਾਰ ਝੇਲਣੀ ਪਏਗੀ। ਪਿੰਡਾਂ ਦੇ ਵਿੱਚ ਬੇਜ਼ੁਬਾਨ ਜਾਨਵਰ ਜਾਨਵਰ ਨੇ, ਬਜ਼ੁਰਗ ਨੇ, ਬੱਚੇ ਨੇ, ਜਿਨ੍ਹਾਂ ਨੂੰ ਬੜੀ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪਏਗਾ। ਕਿਸਾਨਾਂ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਪਾਣੀ ਆਇਆ ਸੀ, ਹਾਲੇ ਤੱਕ ਸਾਡੇ ਕੱਪੜੇ ਨਹੀਂ ਸੁੱਕੇ, ਕੱਪੜਿਆਂ ਚੋਂ ਸਮੈਲ ਨਹੀਂ ਗਈ ਉਹ ਵਾਲੀ। ਤਾਂ ਜਿਹੜੇ ਕਿਹਾ ਕਿ ਕਈਆਂ ਨੇ ਬੱਚਿਆਂ ਦੇ ਵਿਆਹ ਕਰਨੇ ਸੀ, ਆਪਣੇ ਸੁਪਨੇ ਪੂਰੇ ਕਰਨੇ ਸੀ, ਉਹ ਇਸ ਵਾਰੀ ਉਮੀਦ ਸੀ ਕਿਉਂਕਿ ਇਸ ਵਾਰੀ ਝੋਨੇ ਦੀ ਫਸਲ ਜਿਹੜੀ ਹੈ ਬੜੀ ਸੁਨਹਿਰੀ ਖੜੀ ਸੀ, ਪਰ ਕਿਸਾਨ ਜਿਹੜੇ ਨੇ ਇਸ ਵਾਰ ਫੇਰ ਨਿਰਾਸ਼ ਦਿਖਾਈ ਦੇ ਰਹੇ ਨੇ। ਹੋਰ ਵੀ ਕੋਈ ਕਿਸਾਨ ਗੱਲਬਾਤ ਕਰਨਾ ਚਾਹੁੰਦਾ ਤਾਂ ਅੱਗੇ ਆ ਸਕਦਾ। ਤਾਂ ਕੀ ਕਹਿਣਾ ਚਾਹੁੰਦੇ ਹੋ, ਇਸ ਵਾਰ ਫਿਰ ਜਿਹੜਾ ਕਿਸਾਨਾਂ ਨੂੰ ਜਿਹੜੀ ਏ ਕਦੇ ਆਪਰੇਸ਼ਨ ਸੰਧੂਰ ਦੀ ਮਾਰ ਝੇਲਣੀ ਪਈ, ਕਦੇ ਗੜੇਮਾਰੀ ਹੁੰਦੀ ਹੈ, ਕਦੇ ਮਾਈਨਾਂ ਲੱਗਦੀਆਂ, ਇਸ ਵਾਰੀ ਫਿਰ ਜਿਹੜੀ ਹੈ ਪਾਣੀ ਦੀ ਮਾਰ ਝੇਲਣੀ ਪੈ ਰਹੀ?
ਸਾਡੇ ਜਿਹੜੇ ਬਾਰਡਰ ਏਰੀਆ ਨੂੰ ਇਹ ਮਾਰਾਂ ਤਾਂ ਬਹੁਤ ਦਿਨਾਂ ਤੋਂ ਹੀ ਪੈ ਰਹੀਆਂ ਨੇ। ਸਰਕਾਰ ਸਾਡੀ ਕੋਈ ਵੀ ਮਦਦ ਨਹੀਂ ਕਰ ਰਹੀ। ਬਾਕੀ ਜਿਹੜਾ ਸਰਕਾਰ ਦਾ ਕੰਮ ਸੀ ਵੀ ਇੱਕ ਲਾਧੂਕਾ ਮੰਡੀ ਦਾ ਸੇਮ ਨਾਲਾ, ਇੱਕ ਮੁਕਤਸਰ ਤੋਂ ਜਿਹੜਾ ਆ ਰਿਹਾ ਹੈ, ਆਪਾਂ ਆਪਣੇ ਘਰ ਦੀ ਹਰ ਰੋਜ਼ ਸਫਾਈ ਕਰਨੇ ਆ। ਸਰਕਾਰ ਨੇ ਜਦੋਂ ਦੇ ਸੇਮ ਨਾਲੇ ਬਣੇ ਆ, ਸਾਡੇ ਕਿਸੇ ਦਰਿਆ ਦੀ, ਸਤਲੁਜ ਦੀ ਦਰਿਆ ਦੀ ਸਫਾਈ ਨਹੀਂ ਕੀਤੀ, ਕੋਈ ਸੇਮ ਨਾਲੇ ਦੀ ਸਫਾਈ ਨਹੀਂ ਕੀਤੀ, ਜਿੰਦੀ ਵਜ੍ਹਾ ਨਾਲ ਸਾਡੇ ਜਿਹੜੇ ਦੋ ਹਜ਼ਾਰ ਏਕੜ, ਕਦੇ ਪੰਦਰਾਂ ਸੌ ਏਕੜ, ਕਦੇ ਪੰਜ ਹਜ਼ਾਰ ਏਕੜ, ਪਿਛਲੀ ਵਾਰੀ ਜਿਹੜੀ ਸੀ ਪੰਜ ਹਜ਼ਾਰ ਏਕੜ ਸਾਡੀ ਜ਼ਮੀਨ ਜਿਹੜੀ ਹੈ ਖੇਤੀ ਜਿਹੜੀ ਡੁੱਬ ਚੁੱਕੀ ਸੀ।
ਤਾਂ ਦੱਸਿਆ ਕਿਸਾਨਾਂ ਨੇ ਦੱਸਿਆ ਕਿ ਅਗਰ ਸਫਾਈ ਲਗਾਤਾਰ ਹੋਏਗੀ ਤਾਂ ਇਹ ਇੰਨੀ ਮਾਰ ਜਿਹੜੀ ਨਹੀਂ ਝੇਲਣੀ ਪੈਣੀ ਸੀ। ਤਾਂ ਹੁਣ ਅੱਗੇ ਗੱਲਬਾਤ ਹੋਰ ਕਰਾਂਗੇ। ਇਹ ਇਸ ਤੋਂ ਅੱਗੇ ਇਹ ਪਰਲੀ ਸਾਈਡ ਜਿਹੜਾ ਪਿੰਡ ਪੈਂਦਾ ਕਾਮ ਵਾਲੀ ਪੱਤਣ ਦੇ, ਉਧਰ ਕਿੰਨੇ ਕੁ ਪਿੰਡ ਆ?
ਉਧਰ ਦਸ ਬਾਰਾਂ ਪਿੰਡ ਹੈ ਸਨ।
ਦਸ ਬਾਰਾਂ ਪਿੰਡ ਆ।
ਹਾਂਜੀ,
ਉਧਰ ਕਿਸਾਨਾਂ ਦੇ ਕਿਵੇਂ ਹਾਲਾਤ ਨੇ? ਕਿਉਂਕਿ ਤੁਸੀਂ ਤਾਂ ਕਿਸਾਨ ਹੋ, ਰਿਸ਼ਤੇਦਾਰੀ, ਤਾਲਮੇਲ, ਯਾਰੀ ਦੋਸਤੀ ਚ ਆਉਣਾ ਜਾਣਾ ਤੁਹਾਨੂੰ ਪਤਾ ਲੱਗਦਾ ਰਹਿੰਦਾ।
ਸਾਡੇ ਵਰਗੀ ਉਹਨਾਂ ਦੇ ਹਾਲਾਤ ਨੇ। ਇੱਕ ਸਾਈਡ ਉਹਨਾਂ ਦੇ ਬੰਨ ਬਣਿਆ ਹੋਇਆ ਹੈ, ਇੱਕ ਸਾਈਡ ਉਹਨਾਂ ਦੇ ਵੀ ਖਾਲੀ ਪਿਆ ਹੈ। ਉਹਦੀ ਵਜ੍ਹਾ ਨਾਲ ਉਹਨਾਂ ਦੇ ਕਈ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਬਰਬਾਦ ਹੋ ਜਾਂਦੀ ਹੈ।
ਇਹ ਜਿਹੜਾ ਇਹ ਜਿਹੜਾ ਪਾਣੀ ਹੈ, ਇਹ ਅੱਗੇ ਪਾਣੀ ਦਾ ਵਹਾਅ ਐ ਨੂੰ ਜਾ ਰਿਹਾ, ਅੱਗੇ ਪਾਕਿਸਤਾਨ ਨੂੰ ਜਾ ਰਿਹਾ,
ਹਾਂਜੀ ਹਾਂਜੀ, ਇਹ ਪਾਕਿਸਤਾਨ ਨੂੰ ਸਾਰਾ ਪਾਣੀ ਚਾਹੇ। ਜੇ ਇਹਦੀ ਦੋਨਾਂ ਪੂਰੇ ਦਰਿਆ ਦੀ ਸਫਾਈ ਹੋ ਜਾਵੇ ਤਾਂ ਖੇਤਾਂ 'ਚ ਪਾਣੀ ਨਹੀਂ ਜਾਏਗਾ, ਸਿੱਧਾ ਆਪਦਾ ਸੁਲੇਮਾਨ ਹੈਡ ਤੇ ਪਹੁੰਚ ਜਾਏਗਾ।
ਸੁਲੇਮਾਨ ਹੈਡ ਤੇ ਜਾਏਗਾ। ਉਹ ਇਹ ਜਿਹੜਾ ਪ- ਪਾਣੀ ਅੱਗੇ ਜਾ ਰਿਹਾ, ਅੱਗੇ ਵੀ ਪਿੰਡ ਹੈਗੇ ਪਾਕਿਸਤਾਨ ਦੇ, ਜਿਹੜਾ ਪਿੰਡਾਂ 'ਚ ਵੜ ਚੁੱਕਿਆ ਪਾਣੀ ਪਾਕਿਸਤਾਨ ਦੇ, ਕੋਈ ਪਤਾ ਲੱਗਦਾ ਜਾਂ ਨਹੀਂ?
ਹਾਂਜੀ ਹਾਂਜੀ, ਉਹਨਾਂ ਦੀ ਖਬਰਾਂ ਸੁਣਦੇ ਹਾਂ ਤਾਂ ਉਹਨਾਂ ਦੇ ਪਿੰਡਾਂ 'ਚ ਹੀ ਪਾਣੀ ਕਾਫੀ ਜਾ ਚੁੱਕਿਆ ਹੈ।
ਜਾ ਚੁੱਕਿਆ।
ਹਾਂਜੀ, ਉਹਨਾਂ ਨੂੰ ਜ਼ਿਆਦਾ ਰਾਵੀ ਦਰਿਆ ਦਾ ਹੈ, ਆਪਾਂ ਨੂੰ ਸਤਲੁਜ ਦਾ ਇਸ ਏਰੀਏ ਨੂੰ ਹੈ।
ਤੁਹਾਡਾ ਨਾਮ ਕੀ ਹੈ?
ਜਸਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਮੁਹਾਰ ਖੀਵਾ ਜੀ।
ਤੁਹਾਡੇ ਕੋਲ ਕਿੰਨੀ ਜ਼ਮੀਨ ਹੈ?
ਮੇਰੇ ਕੋਲ ਜੀ ਪੰਜ ਏਕੜ ਹੈ।
ਪੰਜ ਏਕੜ ਹੈ। ਤੇ ਉਹਦੇ ਵਿੱਚੋਂ ਹੁਣ ਕੀ ਕੁਝ ਬਚਿਆ ਹੈ ਤੇ?
ਹਾਂਜੀ। ਕੁਛ ਨਹੀਂ, ਖਾਲੀ ਹੈ ਇਸ ਟਾਈਮ, ਫ੍ਰੀ।
ਇੱਕ ਸਰ ਰੋਣਾ ਹੀ ਬਚਿਆ ਹੈ।
ਹਾਂ।
ਖ- ਖਤਮ ਹੋ ਚੁੱਕਾ।
ਹਾਂਜੀ ਹਾਂਜੀ।
ਕਿਸਾਨ ਦੀ ਪੰਜ ਏਕੜ ਜ਼ਮੀਨ ਹੈ, ਤਾਂ ਕਿਸਾਨ ਨੇ ਦੱਸਿਆ ਕਿ ਪੰਜ ਏਕੜ ਦੇ ਵਿੱਚੋਂ ਉਸ ਦਾ ਜਿਹੜਾ ਹੈ ਇੱਕ ਮਰਲਾ ਵੀ ਜਿਹੜਾ ਹੈ ਨਹੀਂ ਬਚਿਆ, ਸਾਰੀ ਜਿਹੜੀ ਹੈ ਖਤਮ ਹੋ ਚੁੱਕੀ ਹੈ। ਇਹ ਤਾਂ ਕੋਈ ਛੋਟਾ ਤੋਂ ਛੋਟਾ ਕਿਸਾਨ ਹੈਗਾ, ਇੱਕ ਏਕੜ ਵਾਲਾ ਜਾਂ ਦੋ ਏਕੜ ਵਾਲਾ, ਤਾਂ ਜ਼ਰੂਰ ਆਵੇ, ਉਸ ਦੇ ਨਾਲ ਗੱਲਬਾਤ ਕਰਾਂਗੇ। ਕਿੰਨੇ ਬੱਚੇ ਕਿੰਨੇ ਆ ਤੁਹਾਡੇ?
ਬੱਚੇ ਜੀ ਮੇਰੇ ਦੋ ਮੁੰਡੇ, ਇੱਕ ਗੁੜੀਆ ਸੀ।
ਪੜ੍ਹ ਰਹੇ ਹੈ?
ਹਾਂਜੀ ਹਾਂਜੀ।
ਕਿਹੜੀ ਕਲਾਸ 'ਚ?
ਤਿੰਨੋਂ ਬੀਏ ਚ ਹੈ।
ਬੀਏ 'ਚ ਹੈ।
ਹਾਂਜੀ, ਇੱਕ ਫਸਟ, ਹਾਂਜੀ, ਇੱਕ ਐਮਏ, ਗੁੜੀਆ ਐਮਏ ਕਰ ਰਹੀ ਹੈ ਤੇ ਦੋਨੇ ਮੁੰਡੇ ਬੀਏ, ਇੱਕ ਫਸਟ ਚ ਤੇ ਇੱਕ ਲਾਸਟ।
ਤਾਂ ਸੋਚਿਆ ਸੀ ਫਿਰ ਇਸ ਵਾਰੀ ਬੱਚੇ ਨੂੰ ਅੱਗੇ? ਸਾਰਾ ਫਿਰ ਆਪਦੀ ਫਸਲਵਾੜੀ ਚੋਂ ਹੀ ਮਿਹਨਤ ਕਰਕੇ ਤੇ ਬੱਚਿਆਂ ਨੂੰ ਪੜ੍ਹਾ ਲਿਖਾ।
ਹਾਂਜੀ, ਫਸਲਬਾੜੀ ਚ ਹੀ ਕਰ ਰਹੇ ਸੀ, ਬਾਕੀ ਹੁਣ ਲੱਗਦਾ ਵੀ ਹਾਲਾਤ ਮਾੜੇ ਹੀ ਹੋਣਗੇ ਸਾਡੇ। ਹਾਂਜੀ।
ਤਾਂ ਸਰਕਾਰਾਂ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਕਿ ਬ- ਹੁਣ ਇੰਨੀ ਪੰਜ ਏਕੜ ਦੀ ਫਸਲ ਦੇ ਵਿੱਚੋਂ ਸਖਤ ਤੇ ਕੜੀ ਮਿਹਨਤ ਕਰਕੇ ਕਿਸਾਨ ਨੇ ਆਪਦੇ ਬੱਚਿਆਂ ਨੂੰ ਪੜ੍ਹਾਇਆ, ਜਿਹੜਾ ਅੱਜ ਮਾਯੂਸੀ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਵਾਰ ਫਿਰ ਤੋਂ ਇੱਧਰ ਦਿਖਾਇਆ ਜਾਏਗਾ ਕਿ ਪਾਣੀ ਦਾ ਪੱਧਰ ਜਿਹੜਾ ਹੈ ਕਿੰਨਾ ਜ਼ਿਆਦਾ ਵੱਧਦਾ ਜਾ ਰਿਹਾ ਹੈ ਲਗਾਤਾਰ। ਤੁਸੀਂ ਫਲਾਈਓਵਰ ਦੇਖ ਰਹੇ ਹੋ, ਇਹ ਜਿਹੜਾ ਫਲਾਈਓਵਰ ਤੁਹਾਨੂੰ ਦੂਰ ਤੋਂ ਦਿਖਾਈ ਦੇ ਰਿਹਾ, ਪਾਣੀ ਇਸ ਦੇ ਨਾਲ ਜਿਹੜਾ ਲੱਗਣਾ ਸ਼ੁਰੂ ਹੋ ਚੁੱਕਿਆ। ਇਸ ਤੋਂ ਅੱਗੇ ਇੱਕ ਪਿੰਡ ਹੈ ਤੇ ਬਹੁਤ ਸਾਰੀਆਂ ਢਾਣੀਆਂ ਨੇ ਤੇ ਜਿਨ੍ਹਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਤਾਂ ਜੁੜੇ ਰਹੋ jagbani ਪੰਜਾਬ ਕੇਸਰੀ ਦੇ ਨਾਲ, ਮੈਂ ਸੁਖਵਿੰਦਰ ਸਿੰਘ ਫਾਜ਼ਿਲਕਾ।